ਕਦੇ ਸਰਵਣ ਬੱਲ ਦੀਆਂ, ਰਮੀਦੀ ਵਾਲੇ ਬੱਲ ਦੀਆਂ ਵੀ ਕਹਿੰਦੇ ਮਿੰਟ ਜ਼ਿਆਦਾ ਹੈ, ਦਗਾਲ ਦੇ ਬਿੱਟੂ ਦੀ ਵੀ ਮਿੰਟ ਜ਼ਿਆਦਾ ਹੈ, ਚੋਲੇ ਵਾਲੇ ਜਹਾਜ਼ ਦੇ ਵੀ ਮਿੰਟ ਜ਼ਿਆਦਾ ਹੈ। ਪਰ ਆਹ ਮੁੰਡਾ ਕਹਿੰਦੇ ਕੀਤੂ ਬੁੱਢਣਪੁਰੀਆ ਹੈ, ਜਿਹਨੇ ਇਸ ਮੈਚ ਦੀ ਪਹਿਲੀ ਕਬੱਡੀ ਪਾਈ ਹੈ। ਉਗੋਕੇ ਪਿੰਡ ਦਾ ਗਿੰਦੀ ਤਿਆਰ ਹੈ ਤੇ ਮਹਿਮਦਵਾੜੀਏ ਨੂੰ ਕਹਿੰਦੇ ਟੱਚ ਵੱਜ ਗਿਆ ਹੈ। ਅੰਕ ਧਾਵੀ ਦੇ ਖਾਤੇ। ਅਗਲੀ ਕਬੱਡੀ ਮੈਦਾਨ ਦੇ ਅੰਦਰ ਗੁਰੀ ਆ ਗਿਆ Dhaler ਵਾਲਿਆ ਹੈ। ਲੈ ਵੀ ਜਲਾਲ ਵਾਲਿਆ ਕਰਦੇ ਗੱਲ, ਗੁਰੀ Dhaler।
ਲੈ ਵੀ ਮਿੱਤਰਾ, ਬਾਅਦ ਚੋਂ ਗੱਲ ਸੁਣਦਾ। ਇੱਕ ਪਾਸੇ ਗੁਰੀ Dhaler ਵਾਲਾ ਮੇਰੇ ਵੀਰੋ, ਵਾਹ ਉਹ ਗੁਰੀ Dhaler ਵਾਲਿਆ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਦਿੱਤਾ ਹੈ। ਕਾਕਾ ਯੂਕੇ ਤੋਂ ਕਹਿੰਦੇ ਗੁਰਵਿੰਦਰ ਦੇ ਚਾਚਾ ਜੀ ਮੇਰੇ ਵੀਰੋ ਵੀ ਲਾਈਵ ਜੁੜੇ ਹੋਏ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਆਓ ਸਾਹਮਣੇ ਆਇਆ ਸੁਨੀਲ ਪ੍ਰਧਾਨ ਸਾਹਿਬ ਵਾਲਾ ਮੇਰੇ ਵੀਰੋ, ਕਬੱਡੀ ਪਾ ਰਿਹਾ, ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਲਾ ਹਰਜੋਤ ਭੰਡਾਲ ਇਸ ਵੇਲੇ ਵਾਧਾ ਹੈ ਕਬੱਡੀ ਪਾਉਣ ਦੇ ਲਈ। ਤੇਰੇ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ ਹੈ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੜਦੀ ਨਾ, ਹੰਕਾਰ ਨਹੀਂ ਹੈ ਰੁਤਬਾ ਮੂਸੇ ਵਾਲੇ ਦਾ ਹੈ, ਹੰਕਾਰ ਨਹੀਂ ਹੈ ਰੁਤਬਾ ਮੂਸੇ ਵਾਲੇ ਦਾ ਹੈ। ਹਰਜੋਤ ਭੰਡਾਲ ਵਾਲੇ ਨੇ ਕਬੱਡੀ ਪਾਈ ਹੈ। ਇਧਰ ਭੇਲੂ ਤਿਆਰ ਹੈ, ਥਾਂਦੇ ਵਾਲੀਆ ਤਿਆਰ ਹੈ, ਅਰਸ਼ ਤਿਆਰ ਹੈ। ਆਹ ਕਬੱਡੀ ਦਾ ਕਹਿੰਦੇ ਬੜਾ ਡੇਂਜਰ ਜਾਫੀ ਹੈ ਅੱਜ ਦੀ ਤਰੀਕ ਦਾ, ਆ ਵੀ ਟੌਪਰ ਜਾਫੀ ਬਣ ਗਿਆ ਹੈ, ਅਰਸ਼ ਬਰਸ਼ਾਲਪੁਰੀਆ ਹੈ। ਲਾ ਅਗਲੀ ਕਬੱਡੀ ਕੀਤੂ ਬੁੱਢਣਪੁਰੀਏ ਨੇ ਰੇਡ ਪਾਈ ਹੈ।
ਸਰਦਾਰ ਦਵਿੰਦਰ ਸਿੰਘ ਜੀ ਬੱਬਲ ਮੇਰੇ ਵੀਰੋ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਇਹ ਉਹ ਸ਼ਖਸੀਅਤ ਹੈ ਜਦੋਂ ਵਰਲਡ ਕੱਪ ਹੋਇਆ ਕੁੜੀਆਂ ਜਿੱਤੀਆਂ ਤੇ ਕੁੜੀਆਂ ਨੇ ਵੀ ਆਖਿਆ ਵੀ ਸਾਨੂੰ ਵੀ ਕੋਈ ਨਾ ਕੋਈ ਮਾਣ ਸਨਮਾਨ ਹੋਣਾ ਚਾਹੀਦਾ ਹੈ। ਤੇ ਬਾਪੂ ਚੰਨਣ ਸਿਓ ਨੇ ਤੇ ਸਰਦਾਰ ਦਵਿੰਦਰ ਸਿੰਘ ਜੀ ਬੱਬਲ ਹੋਣਾ ਨੇ ਮੇਰੇ ਵੀਰੋ ਟੌਪ ਕਲਾਸ ਜਿਹੜੀਆਂ ਅਲਟੋ ਗੱਡੀਆਂ ਉਸ ਸਮੇਂ ਜਿਹੜੀਆਂ ਕੁੜੀਆਂ ਨੂੰ ਬੈਸਟ ਪਲੇਅਰਾਂ ਨੂੰ ਦਿੱਤੀਆਂ ਸਨ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰਨ। ਹਲਕੀ ਸੱਟ ਮਹਿਸੂਸ ਕਰ ਰਿਹਾ ਹੈ ਬੁੱਢਣਪੁਰੀਆ ਕੀਤੂ, ਜਿਹਦਾ ਸੰਘੇੜਿਆਂ ਦੇ ਮੇਲੇ ਤੇ ਬੁਲਟ ਮੋਟਰਸਾਈਕਲ ਨਾਲ ਮਾਣ ਸਨਮਾਨ ਕੀਤਾ ਜਾਣਾ ਹੈ। ਮੇਰੇ ਵੀਰੋ ਸ਼ੱਕਰਪੁਰੀਏ ਕਾਕੇ ਨੂੰ ਮਾਣ ਸਨਮਾਨ ਮਿਲਣਾ ਹੈ, ਕਿਉਂਕਿ ਇਹ ਸ਼ੇਰੇ ਪੰਜਾਬ ਕਬੱਡੀ ਕਲੱਬ ਬੈਲਜੀਅਮ ਦੇ ਖੇਡ ਮੇਲੇ ਦੇ ਨੌਜਵਾਨ ਬੈਸਟ ਪਲੇਅਰ ਰਹੇ ਨੇ। ਜੱਸੀ ਬੈਲਜੀਅਮ ਨੇ, ਹਰਵੀਰ ਹੋਣਾ ਨੇ, ਹੈਰੀ ਸੰਧੂ ਹੋਣਾ ਨੇ ਐਲਾਨ ਕੀਤਾ ਸੀਗਾ ਤੇ ਮੇਰੇ ਵੀਰੋ ਉਹਨਾਂ ਦਾ ਜਿਹੜਾ ਕੀਤਾ ਵਾਅਦਾ ਪੂਰਾ ਕਰਨਾ ਹੈ। ਇੱਕ ਪਾਸੇ ਅਰਸ਼ ਹੈ, ਬਰਸਾਲਪੁਰ ਪਿੰਡ ਹੈ ਮੇਰੇ ਵੀਰੋ, ਔਰ ਦੂਜੇ ਪਾਸੇ ਗੁਰੀ Dhaler। ਗੁਰੀ Dhaler ਤੇ ਅਰਸ਼ 68 ਕਿਲੋ ਦੇ ਫਾਈਨਲ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। 68 ਕਿਲੋ ਦੇ ਫਾਈਨਲ ਦੀਆਂ ਟੀਮਾਂ।
ਇਧਰ ਸਰਦਾਰ ਅਮਰੀਕ ਸਿੰਘ ਜੀ ਕਹਿੰਦੇ ਵੀ 5 ਕਿਲੋ ਦੇਸੀ ਘੀ ਦੇ ਨਾਲ ਨੀਟੇ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਊਗਾ ਔਰ ਇਸ ਤੋਂ ਬਾਅਦ 68 ਕਿਲੋ ਦਾ ਫਾਈਨਲ ਖੇਡਿਆ ਜਾਣਾ ਹੈ। ਆ ਵੀ ਹਰਜੋਤ ਭੰਡਾਲ ਵਾਲੇ ਹੈ, ਤੈਨੂੰ ਚਾਰ ਉਡੀਕਦੇ ਹੈ। ਅਗਲੀ ਕਬੱਡੀ ਦੇ ਉੱਤੇ ਹੁਣ ਕਿਹੜਾ ਜਾਫੀ ਲਾ ਕੇ ਜੱਫਾ ਹੈ, ਐਨ ਕਮਾਲ ਕਰ ਦੂਗੇ ਕਿ ਜੋ ਤੀਰ ਨਿਸ਼ਾਨੇ ਖੁੰਡ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ। ਧਾਵੀਆਂ ਦੇ ਬਾਹਰ ਹੈ ਤੇ ਜਾਫੀ ਨੇ ਠੱਲ ਪਾਉਣੀ ਮੇਰੇ ਮਿੱਤਰੋ। ਇੱਕ ਪਾਸੇ ਭੇਲੂ, ਭੇਲੂ ਬਰਸਾਲਪੁਰੀਆ ਹੈ, ਪੇਲ ਪੇਲ ਕੇ ਜੱਫੇ ਲਾਉਣ ਵਾਲਾ ਹੈ, ਪਰ ਅਗਲੀ ਰੇਡ ਸੁਨੀਲ ਆ ਗਿਆ ਧਮਤਾਨ ਸਾਹਿਬ ਦੀ ਧਰਤੀ ਦਾ ਹੈ।
ਸੁਨੀਲ ਧਮਤਾਨ ਸਾਹਿਬ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। 23 ਜਨਵਰੀ ਨੂੰ ਬਿੱਟੂ ਦੁਗਾਲ ਦੀ ਯਾਦ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ ਦੁਗਾਲ ਦੀ ਧਰਤੀ ਤੇ। ਆਪ ਸਭ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਬਿੱਟੂ ਦੁਗਾਲ ਸਰੋਵਰ ਯਾਦਗਾਰੀ ਕਬੱਡੀ ਕੱਪ ਮੇਰੇ ਵੀਰੋ 23 ਜਨਵਰੀ ਨੂੰ ਖੇਡਿਆ ਜਾਣਾ ਹੈ ਦੁਗਾਲ ਦੀ ਧਰਤੀ ਤੇ। ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਦੁਗਾਲ ਪਿੰਡ ਵੱਲੋਂ, ਸਮੁੱਚੇ ਕਬੱਡੀ ਜਗਤ ਵੱਲੋਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਹਰਜੋਤ ਭੰਡਾਲ ਵਾਲੇ ਦੀ। ਹਰਜੋਤ ਭੰਡਾਲ ਔਰ ਨੈਬ ਸਿੰਘ ਜੀ ਡੈਡੀ ਦਿੜਬੇ ਵਾਲੇ ਫੈਸਲਾ ਕਰ ਗਏ ਵੀ ਚੈਨ ਟੁੱਟ ਗਈ ਹੈ, ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਬੁੱਟਣਪੁਰੀਆ ਕੀਤੂ ਇਸ ਵੇਲੇ ਮੋਹਾਲੀ ਦੇ ਏਰੀਏ ਦਾ ਖਿਡਾਰੀ ਹੈ। ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬੜੀ ਦੂਰ ਤੋਂ ਪੁੱਜਿਆ ਅੱਜ ਦਾ ਕਬੱਡੀ ਕੱਪ ਖੇਡਣ ਦੇ ਲਈ। ਚਾਰ ਨੇ, ਇਧਰ ਸ਼ਿੰਦੇ ਅਮਲੀ ਦੀ ਫੋਟੋ ਲੱਗੀ ਹੋਈ ਹੈ ਔਰ ਦੂਜੇ ਪਾਸੇ ਉੱਗੋ ਕੇ ਪਿੰਡ ਵਾਲਾ ਗਿੱਦੀ
ਆ ਮੁੰਡਾ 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 ਕਹਿੰਦੇ ਮੇਲੇ ਨਚਾਉਂਦਾ, ਆ ਮੁੰਡਾ ਮੇਲੇ ਬਣਾਉਂਦਾ, ਆ ਮੁੰਡਾ ਮੇਲੇ ਨਚਾਉਂਦਾ। ਗਿੰਦੀ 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 ਉੱਗੋ ਕੇ ਵਾਲਾ ਹੈ, ਪਰ ਕੀਤੂ ਬੁੱਢਣਪੁਰੀ ਹੈ, ਫਿਰ ਕਮਾਲ ਕਰ ਗਿਆ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਗੁਰੀ ਆ ਗਿਆ Dhaler ਵਾਲਾ ਹੈ ਕਿ ਪੰਜਾਬ ਵਿੱਚ ਕਬੱਡੀ ਦੇ ਲਹਿਰ ਸੁਪਨੇ ਕਈ ਮਾਵਾਂ ਦੇ ਲਾਲ, ਕੋਈ ਫੈਨ ਹੋਇਆ ਦੁੱਲਿਆਂ ਦਾ, ਆਦਰਸ਼ ਕਿਸੇ ਦਾ ਘਨਾਰ ਗੁਰਲਾਲ, ਕੋਈ ਜਲਾਲਪੁਰੀਏ ਪਾਲੀ ਨੂੰ ਮੰਨਦਾ ਏ, ਹੀਰੋ ਕਿਸ ਦਾ ਬਿੱਟੂ ਦੁਗਾਲ। ਪਰ ਇਹਦੀ ਸਾਈਡ ਅਰਸ਼ ਤੇ ਗੁਰੀ, ਆ ਗੁਰੀ, ਆ ਗੁਰੀ, ਇੱਕ ਪਾਸੇ ਅਰਸ਼ ਬਰਸਾਲਪੁਰੀਆ ਹੈ, ਪਰ ਗੁਰੀ ਨੇ ਅੰਕ ਟੀਮ ਦੇ ਖਾਤੇ ਜੋੜਤਾ ਹੈ। ਅਗਲੀ ਕਬੱਡੀ ਜਲਾਲ ਵਾਲੇ ਹੈ, ਸੁਨੀਲ ਆ ਗਿਆ ਧਮਤਾਨ ਸਾਹਿਬ ਵਾਲਾ ਹੈ।
ਸੁਨੀਲ ਧਮਤਾਨ ਸਾਹਿਬ ਵਾਲਾ ਮੇਰੇ ਵੀਰੋ, ਧਮਤਾਨ ਸਾਹਿਬ ਤੋਂ ਕਹਿੰਦੇ ਮੇਰੇ ਵੀਰੋ ਹਜੂਰ ਸਾਹਿਬ ਦੀ ਯਾਤਰਾ ਜਿਹੜੀ ਉਹ ਸ਼ੁਰੂ ਹੁੰਦੀ ਹੈ। ਆਓ ਸਾਹਮਣੇ ਕਬੱਡੀ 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 ਕਰਦਾ ਹੋਇਆ ਹੈ ਸੁਨੀਲ ਧਮਤਾਨ ਸਾਹਿਬ ਵਾਲਾ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਚੱਲ ਵੀ ਹਰਜੋਤ ਸਿੰਘ, ਇਹ ਮਨਜੀਤ ਸਿੰਘ ਭੰਡਾਲ ਦਾ ਪੁੱਤਰ ਹੈ, ਇਹ ਕੈਨੇਡਾ ਪੜ੍ਹਨ ਲਈ ਗਿਆ, ਉੱਥੇ ਜਾ ਕੇ ਮੇਰੇ ਵੀਰੋ ਜਲਾਲਪੁਰੀਏ ਪਾਲੇ ਹੋਣਾ ਨਾਲ ਕਹਿੰਦੇ ਦੁੱਲੇ ਹੋਣਾ ਨਾਲ ਖੇਡਣ ਲੱਗ ਪਿਆ। ਅੱਜ ਕੈਨੇਡਾ ਅਮਰੀਕਾ ਦੇ ਖੇਡ ਮੈਦਾਨਾਂ ਦੇ ਵਿੱਚ ਵਧੀਆ ਖੇਡਦਾ। ਆਓ ਸਾਹਮਣੇ ਨੌਜਵਾਨ ਹਰਜੋਤ ਔਰ ਦੂਜੇ ਪਾਸੇ ਸੀਪਾ, ਥਾਂਦੇ ਵਾਲੇ ਪਿੰਡ ਦਾ ਸੀਪਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਇਸ ਵੇਲੇ ਧਾਵੀ ਦਾ। 68 ਕਿਲੋ ਦੇ ਫਾਈਨਲ ਦੀਆਂ ਟੀਮਾਂ ਬਾਹਰ ਪਹੁੰਚ ਚੁੱਕੀਆਂ ਨੇ, ਨਾਲ ਦੀ ਨਾਲ ਹੀ ਆਪਾਂ ਫਾਈਨਲ ਮੈਚ ਦੀ ਸ਼ੁਰੂਆਤ ਕਰਵਾਵਾਂਗੇ। ਬਿੱਲਿਆ ਆ ਲਵਲੀ
ਆਓ ਆਓ ਹੁਣ ਮਹਿਮਦ ਵਾਲੀਆ ਕਹਿੰਦਾ ਮੈਨੂੰ ਛੱਡੋ, ਮੈਂ ਕਰਨ ਦੋ ਹੱਥ। ਲਵਲੀ ਮਹਿਮਦ ਵਾਲੀਆ ਹੈ, ਲਾ ਕੇ ਤਕੜਾ ਜੱਫਾ ਹੈ, ਫਿਰ ਬੱਲੇ ਬੱਲੇ ਕਰਾ ਗਿਆ ਹੈ ਕਿ ਨਾਮ ਸਿਕੰਦਰ ਕੀ ਹੈ ਪੁੱਛਤਾ ਚੈੱਕ ਕਰ ਲਈ, ਉੱਡਣਾ ਬੋਲਣਾ ਫੜ ਧਰਤੀ ਤੇ ਲਾ ਲਾਂਗੇ, ਇੱਕ ਵਾਰੀ ਤੇ ਜਾਣਾ ਸੋਹਣੇ ਦੁਨੀਆ ਤੋਂ, ਪਰ ਇੱਕ ਵਾਰੀ ਤੇ ਦੁਨੀਆ ਬਾਣੀ ਪਾ ਲਾਂਗੇ, ਇੱਕ ਵਾਰੀ ਤੇ ਦੁਨੀਆ ਬਾਣੀ ਪਾ ਲਾਂਗੇ, ਖਾਲੀ ਹੱਥ ਤੇ ਜਾਣਾ ਇੱਥੋਂ ਸਾਰਿਆਂ ਨੇ, ਇੱਕ ਵਾਰੀ ਤੇ ਦੁਨੀਆ ਬਾਣੀ ਪਾ ਲਾਂਗੇ। ਪਰ ਇੱਕ ਪਾਸੇ ਅਰਸ਼ ਬਰਸਾਲਪੁਰੀਆ ਹੈ, ਹੁਣ ਭੰਡਾਲ ਵਾਲਾ ਹੈ, ਆਹ ਕਮਾਲ ਕਰ ਗਿਆ ਹੈ ਹਰਜੋਤ ਭੰਡਾਲ ਵਾਲਾ ਹੈ, ਕਮਾਲ ਕਰ ਗਿਆ ਹੈ।
ਅਗਲੇ ਸਾਲ ਸਰਦਾਰ ਚੰਨਣ ਸਿੰਘ ਦੇ ਪਰਿਵਾਰ ਵੱਲੋਂ ਸਰਦਾਰ ਸ਼ੇਰ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਕੁਲਵਿੰਦਰ ਸਿੰਘ ਜੀ, ਇਸ ਸਾਲ 2.5 ਲੱਖ ਰੁਪਇਆ, ਅਗਲੇ ਸਾਲ 4 ਲੱਖ ਰੁਪਏ ਦਾ ਸਹਿਯੋਗ ਹੋਊਗਾ। ਮੇਰੇ ਵੀਰੋ, ਤਾੜੀਆਂ ਜ਼ੋਰਦਾਰ ਮਾਰ ਦਿਓ। ਗੁਰਵਿੰਦਰ ਘਾਂਗਾ ਕਹਿੰਦਾ ਵੀ ਅਗਲੇ ਸਾਲ ਨੂੰ ਆਪਾਂ ਫੇਰ ਜਿਹੜੀਆਂ ਰੌਣਕਾਂ ਲਾਵਾਂਗੇ। ਇਸ ਸਾਲ ਕਹਿੰਦਾ ਵੀ ਅਸੀਂ ਮਾਫੀ ਚਾਹੁੰਦੇ ਆ, ਸਾਥੋਂ ਕਾਹਲੀ ਦੇ ਵਿੱਚ ਨਹੀਂ ਪਤਾ ਲੱਗਿਆ ਵੀ ਅੱਜ ਪੋਹ ਦੇ ਮਹੀਨੇ ਦੀ ਜਿਹੜੀ ਸ਼ੁਰੂਆਤ ਹੈ ਔਰ ਅਸੀਂ ਇਹ ਟੂਰਨਾਮੈਂਟ ਜਿਹੜਾ ਪਹਿਲਾਂ ਕਰਵਾਵਾਂਗੇ। ਆਓ ਸਾਹਮਣੇ ਮੇਰੇ ਵੀਰੋ, ਕਿਉਂਕਿ ਇਹ ਸੋਗ ਦੇ ਦਿਨ ਹੈ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਮੇਲੇ ਮੇਰੇ ਵੀਰੋ ਆਪਾਂ ਰੌਣਕਾਂ ਲਾਉਂਦੇ ਚੰਗੇ ਨਹੀਂ ਲੱਗਦੇ, ਸਾਡੇ ਲਈ ਸੋਗ ਦੇ ਦਿਨ ਹੈ। ਔਰ ਕਹਿੰਦਾ ਵੀ ਇਸ ਸਾਲ ਅਸੀਂ ਮਾਫੀ ਚਾਹੁੰਦੇ ਹਾਂ, ਅਗਲੇ ਸਾਲ ਅਸੀਂ ਮੇਰੇ ਵੀਰੋ ਜਿਹੜਾ ਇਹ ਟੂਰਨਾਮੈਂਟ ਪਹਿਲਾਂ ਜਾਂ ਪੋਹ ਦੇ ਜਿਹੜੇ ਸਭਾ ਦੇ ਦਿਨ ਹੈ ਉਹਨਾਂ ਤੋਂ ਬਾਅਦ ਦੇ ਵਿੱਚ ਕਰਵਾਵਾਂਗੇ। ਆਓ ਸੁਨੀਲ ਧਮਤਾਨ ਸਾਹਿਬ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ।
ਇੱਕ ਪੁਆਇੰਟ ਹੋਲਡ ਸੀਗਾ, ਉਹ ਪੁਆਇੰਟ ਰੇਡਰ ਦਿੱਤਾ ਗਿਆ ਹੈ ਸੁਨੀਲ ਧਮਤਾਨ ਸਾਹਿਬ ਵਾਲੇ ਨੂੰ। ਲਓ ਹਰਜੋਤ ਆ ਗਿਆ ਹੈ। ਪੋਹ ਦੀਆਂ ਠੰਡੀਆਂ ਕਾਲੀਆਂ ਬੋਲੀਆਂ ਰਾਤਾਂ ਹੈ, ਦਾਦੀ ਸੁਣਾਉਂਦੀ ਪੋਤਿਆਂ ਬਾਤਾਂ ਹੈ। ਸਤਿਗੁਰ ਦਾ ਮੰਨਣਾ ਭਾਣਾ, ਤੁਸਾਂ ਈਣ ਨਾ ਮੰਨਣੀ, ਸਤਿਗੁਰ ਦਾ ਮੰਨਣਾ ਭਾਣਾ, ਤੁਸਾਂ ਈਣ ਨਾ ਮੰਨਣੀ। ਲਓ ਪਈ ਕੌਡੀ ਦੇ ਉੱਤੇ ਹੁਣ ਭੰਡਾਲ ਵੱਲ ਨੂੰ ਕੌਣ ਠੱਲ ਪਾਉਂਦਾ ਹੈ? ਬਰਸਾਲਪੁਰੀਆ ਹੈ, ਬੜਾ ਡੇਂਜਰ ਜਾਫੀ ਹੈ, ਦੁਨੀਆ ਦੀ ਕਹਿੰਦੇ ਚਰਚਾ ਵਿੱਚ ਹੀ ਰਹਿੰਦਾ ਹੈ, ਦੁਨੀਆ ਦੀ ਚਰਚਾ ਵਿੱਚ ਹੀ ਰਹਿੰਦਾ ਹੈ, ਪਰ ਅੰਕ ਧਾਵੀ ਨੇ ਟੀਮ ਦੇ ਖਾਤੇ ਜੋੜਤਾ ਹੈ। ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਸੁਨੀਲ ਆ ਗਿਆ, ਧਮਤਾਨ ਸਾਹਿਬ ਦੀ ਧਰਤੀ ਦਾ ਹੈ, ਇਤਿਹਾਸਕ ਧਰਤੀ ਹੈ। ਕਦੀ ਸਾਹਿਬੇ ਕਮਾਲ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੇ ਸਿੱਖ ਕੌਮ ਦੇ ਲਈ ਮੇਰੇ ਵੀਰੋ ਸਰਬੰਸ ਵਾਰਿਆ ਹੈ। ਆ ਪੋਹ ਦੇ ਦਿਨ ਹੈ, ਸ਼ਹੀਦੀਆਂ ਦੇ ਦਿਨ ਹੈ, ਔਰ ਜਿੰਨੀਆਂ ਸ਼ਹੀਦੀਆਂ ਜਿਹੜੀਆਂ ਹੈ ਇਤਿਹਾਸ ਗਵਾਹੀ ਭਰਦਾ ਹੈ। ਪੰਜਾਬੀਆਂ ਵਰਗਾ ਕੋਈ ਇਤਿਹਾਸ ਨਹੀਂ ਹੈਗਾ ਮੇਰੇ ਵੀਰੋ, ਪਰ ਜੇ ਕੋਈ ਯਾਦ ਰੱਖੇ ਦੀਵਾਰ ਸਰਹੰਦ ਤੂੰ ਇਹਨਾਂ ਨੂੰ ਵਿਖਾਈਂਦੇ, ਪਤਾ ਲੱਗੇ ਪੁੱਤ ਕਿਵੇਂ ਨੀਹਾਂ 'ਚ ਚਿਣਾਈਦੇ, ਕੌਮ ਲਈ ਜੋ ਹੋਏ ਉਹ ਸ਼ਹੀਦ ਨਹੀਂ ਭੁਲਾਈਂਦੇ। ਮਰ ਜਾਣੇ ਮਾਨਾ ਸਿੱਖੀ ਮੰਗਦੀ ਸਿਰਾਂ ਨੂੰ, ਮਰ ਜਾਣੇ ਮਾਨਾ ਸਿੱਖੀ ਮੰਗਦੀ ਸਿਰਾਂ ਨੂੰ। ਲਾ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਹਰਜੋਤ ਭੰਡਾਲ ਵਾਲਾ ਹੈ। ਚੌੜੀ ਕਬੱਡੀ ਚੈਨ ਦੇ ਵਿੱਚੋਂ ਅਰਸ਼ ਤਿਆਰ ਹੈ, ਥਾਂਦੇ ਵਾਲੀਏ ਤਿਆਰ ਹੈ, ਭੇਲੂ ਤਿਆਰ ਹੈ, ਨਾਲ ਗੋਰੀ ਤਿਆਰ ਹੈ, ਪਟਲੀ ਖੁੱਚ ਤਾਂ ਕਿ ਇੱਕ ਤੇ ਬੈਠਣ ਵਾਲੀ ਗੱਲ ਹੁਣ ਕਿਹੋ ਜਿਹੀ ਗੱਲ ਬਣਦੀ ਮੇਰੇ ਵੀਰੋ। ਪਿੰਡ ਕਾਂਗੇ ਦੇ ਵਿੱਚ ਸਵਾਦ ਆਇਆ ਪਿਆ ਹੈ। ਲਾ ਅਗਲੀ ਰੇਡ ਕੀਤੂ ਆ ਗਿਆ ਬੁੱਢਣਪੁਰੀਏ।
ਕੀਤੂ ਬੁੱਢਣਪੁਰੀਆ ਕੀਤੂ ਮੇਰੇ ਵੀਰੋ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਮਹਿਮਦ ਵਾਲੀਆ ਲਵਲੀ ਤਿਆਰ ਹੈ। ਮਹਿਮਦ ਵਾਲੀਆ ਅੱਜ ਕੁਝ ਨਾ ਕੁਝ ਵੱਖਰਾ ਕਰਨਾ ਪੈਣਾ ਹੈ। ਗਿੰਦੀ ਉੱਗੋਕੇ ਵਾਲਾ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆਓ ਲਵਲੀ ਮਹਿਮਦਵਾਲ ਇਸ ਵੇਲੇ ਕਰਦਾ ਕੋਸ਼ਿਸ਼, ਇਹ ਸੰਦੀਪ ਦੇ ਪਿੰਡ ਦਾ ਹੈ। ਆਓ ਸਾਹਮਣੇ ਜੋਤੇ ਦੇ ਪਿੰਡ ਦਾ ਮੇਰੇ ਮਿੱਤਰੋ, ਰਾਣੇ ਦੇ ਪਿੰਡ ਦਾ ਮੁਕਾਬਲਾ ਸਖਤ, ਜ਼ੋਰ ਲੱਗਿਆ ਕਾਂਗੇ ਵਾਲਿਓ, ਤਾੜੀਆਂ ਮਾਰੋ, ਕੀ ਖਿਆਲ
ਸੋਨਹਾ।
3000 ਰੁਪਇਆ ਸਪੋਰਟਸ ਕਲੱਬ ਵੱਲੋਂ ਮੇਰੇ ਵੀਰੋ ਇਸ ਜੱਫੇ ਤੋਂ ਖੁਸ਼ ਹੋ ਕੇ ਆਇਆ। ਮੈਨੂੰ ਲੱਗਦਾ ਵੀ ਆਹ ਜੱਫੇ ਦੇ ਨਾਲ ਹੀ ਜਿਹੜੀ ਜਿੱਤ ਹਾਰ ਹੋ ਗਈ। ਕਿਆ ਬਾਤ ਹੈ, ਇਹਦੇ ਨਾਲ ਬਰਸਾਲਪੁਰ ਬਾਹਰ ਹੋ ਗਈ ਤੇ ਕਹਿੰਦੇ Dhaler ਇਨ ਹੋ ਗਈ ਤੇ Barsalpur ਆਊਟ ਹੋ ਗਈ। Barsalpur 10.5 ਤੇ Dhaler ਦੇ ਨੰਬਰ ਨੇ 13। ਇਸ ਮੁਕਾਬਲੇ ਦੇ ਵਿੱਚੋਂ Dhaler ਜੇਤੂ ਹੈ। Dhaler ਦਾ ਮੈਚ ਜੋਗੇ ਵਾਲੇ ਦੇ ਨਾਲ ਫਾਈਨਲ ਮੈਚ ਜਲਦੀ ਹੀ ਖੇਡਿਆ ਜਾਊਗਾ। ਬਹੁਤ ਸੋਹਣੀ ਖੇਡ ਦੋਨਾਂ ਟੀਮਾਂ ਨੇ ਦਿਖਾਈ। ਲਾਈਟਾਂ ਵਾਲਾ ਮੇਰਾ ਵੀਰ ਗਰਾਊਂਡ ਦੇ ਵਿੱਚ ਆਵੇ, ਲਾਈਟਾਂ ਵਾਲਾ ਮੇਰਾ ਵੀਰ।
ਲਾਈਟ ਬੰਦ ਹੋ ਗਈ ਹੁਣ ਤੇਰੀ।
ਬਲਕਾਰਾ ਫੁੱਲੋ ਮੇਹਰ ਸਿੰਘ ਦਾ ਨੌਜਵਾਨ ਜਿਹੜਾ ਪਿਛਲੇ ਦਿਨੀ ਸੱਟ ਖਾ ਬੈਠਾ ਹੈ ਔਰ ਉਹ ਨੌਜਵਾਨ ਗੇੜਾ ਲਾਊਗਾ, ਉਹਦਾ ਜ਼ਰੂਰ ਮੇਰੇ ਵੀਰੋ ਮਾਣ ਸਤਿਕਾਰ ਕਰਿਓ। ਬਲਕਾਰਾ ਫੁੱਲੋ ਮੇਹਰ ਸਿੰਘ ਦਾ ਨੌਜਵਾਨ, ਜਿਸ ਨੌਜਵਾਨ ਦੇ ਸੱਟ ਲੱਗੀ ਉਹਨੇ ਇਲਾਜ ਕਰਵਾਉਣਾ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਆਪਾਂ ਉਸ ਵੀਰ ਦਾ ਜਿਹੜੇ ਇਲਾਜ ਦੇ ਲਈ ਸਾਰੇ ਵੀਰ ਅੱਗੇ ਆਈਏ। ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਵੀਰੇ, ਇਹ ਆ ਮਾਇਆ ਸਾਂਭ ਲਈ ਜਾਣਾ।
ਹਰਮਨ ਹਰਮਨ ਸੰਧੂ ਜਿਨ੍ਹਾਂ ਦੇ ਵੱਲੋਂ 68 ਕਿਲੋ ਭਾਰ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਹੈ, ਇਹਨਾਂ ਦਾ ਖਾਸ ਧੰਨਵਾਦ ਹੈ। ਹਰਮਨ ਸੰਧੂ ਜੀ ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ 68 ਕਿਲੋ ਭਾਰ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਊਗਾ।
ਬਲਕਾਰਾ ਫੁੱਲੋ ਮੇਹਰ ਸਿੰਘ ਪਿੰਡ ਦਾ ਇਹ ਨੌਜਵਾਨ ਹੈ ਔਰ ਜਿਸ ਨੌਜਵਾਨ ਦੇ ਸੱਟ ਲੱਗੀ ਹੈ ਪਿਛਲੇ ਦਿਨੀ ਔਰ ਇਹਨੇ ਆਪਣੇ ਗੋਡੇ ਦਾ ਆਪਰੇਸ਼ਨ ਕਰਵਾਉਣਾ ਹੈ। ਮੇਰੇ ਵੀਰੋ, ਸਾਰਿਆਂ ਨੂੰ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜ਼ਰੂਰ ਮਾਣ ਸਤਿਕਾਰ ਕਰਿਓ ਬੱਚੇ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਠੀਕ ਹੋ ਕੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਵੇ। ਇੱਕ ਮੇਰੀ ਬੇਨਤੀ ਹੋਰ।